ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਘਰੇਲੂ ਝੋਟੀ ਦਿਖਾਉਣੀ ਹੈ ਜਿਹੜੀ ਸੇਲ ਆ, ਡਿਟੇਲ ਇਹਦੇ ਬਾਰੇ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਵੀਰੇ ਸੀਲੋਆਣੀ ਤੇ ਜ਼ਿਲ੍ਹਾ ਹੈਗਾ ਲੁਧਿਆਣਾ, ਤਹਿਸੀਲ ਮਲੇਰਕੋਟਲਾ, ਇਹਦੇ ਨਾਲ ਨਾਲ ਤਹਿਸੀਲ ਰਾਏਕੋਟ, ਰਾਏਕੋਟ ਦੇ ਨਾਲ ਹੀ ਆ ਪਿੰਡ ਸੀਲੋਆਣੀ।
ਰਾਏਕੋਟ ਤੋਂ ਦੋ ਢਾਈ ਕਿਲੋਮੀਟਰ ਦੂਰ ਪਿੰਡ ਹੈਗਾ ਸੀਲੋਵਾਣਾ।
ਹਾਂ, ਦੋ ਢਾਈ ਕਿਲੋਮੀਟਰ, ਬੱਸੀਆਂ ਤੋਂ ਵੀ ਦੋ ਕਿਲੋਮੀਟਰ ਹੀ ਆ।
ਠੀਕ ਆ, ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਤਰੇਹਠ ਸਤਾਹਠ ਤਿੰਨ ਸਤਾਰਾਂ।
ਅਠਾਨਵੇਂ।
ਅਠਾਨਵੇਂ ਸੱਤ ਤਰੇਹਠ ਸਤਾਹਠ ਤਿੰਨ ਸਤਾਰਾਂ।
ਅਠਾਨਵੇਂ ਸੱਤ ਤਰੇਹਠ ਸਤਾਹਠ ਤਿੰਨ ਸਤਾਰਾਂ।
ਸਤਾਹਠ ਤਿੰਨ ਸਤਾਰਾਂ।
ਤੇ ਜਿਹੜੀ ਬਾਈ ਜੀ ਆਪਾਂ ਝੋਟੀ ਦੇਖੀ ਜਾਂਦੇ ਆ, ਇਹ ਸੂਆ ਕਿਹੜਾ ਸੂੰਦੀ ਹੈ ਜੀ?
ਵੀਰੇ ਇਹ ਤੀਜੇ ਸੂਏ ਝੋਟੀ ਸੂੰਦੀ ਆ।
ਤੀਜੇ ਸੂਏ। ਇਹ ਆਪਣੇ ਕੋਲੇ ਲਿਆਂਦੀ ਹੈ ਜਾਂ ਘਰ ਦੀ ਪਾਲੀ ਆਪਾਂ?
ਨਹੀਂ, ਆਪਾਂ ਲੈ ਕੇ ਆਂਦੀ ਸੀ ਪਿਛਲੇ ਸੂਏ।
ਇੱਕ ਸੂਆ ਦੁੱਧ ਘਰ ਪੀ ਲਿਆ ਇਹਦਾ।
ਹਾਂ, ਇੱਕ ਸੂਆ ਘਰ ਪੀ ਲਿਆ।
ਠੀਕ ਹੈ, ਦੂਜੇ ਸੂਏ ਆਪਣੇ ਕੋਲ ਦੁੱਧ ਕਿੰਨਾ ਚੋਇਆ ਇਹਦਾ ਆਪਾਂ?
ਇਹਦਾ ਵੀਰੇ ਸੋਲਾਂ ਲੀਟਰ ਦੁੱਧ ਸਤਾਰਾਂ ਚ ਹੋਇਆ, ਸੋਲਾਂ ਸਤਾਰਾਂ ਲੀਟਰ ਜਾਨੀ ਕੱਢੀ ਗਈ ਆ ਆਰਾਮ ਨਾਲ ਨਾਰਮਲ ਡਾਈਟ ਤੇ।
ਕਹਿਣ ਦਾ ਭਾਵ ਠੀਕ ਹੈ, ਪੰਦਰਾਂ ਕਿਲੋ ਦੁੱਧ ਆਪਾਂ ਦੂਜੇ ਸੂਏ ਚੋਲਿਆ ਇਹਦਾ ਜਮਾ।
ਨਹੀਂ ਵੀਰੇ, ਸੋਲਾਂ ਸਤਾਰਾਂ ਲੀਟਰ ਚ ਹੋਇਆ, ਸਤਾਰਾਂ ਤੇ ਜਾਨੀ ਟੱਚ ਕਰ ਗਈ ਸੀ।
ਠੀਕ, ਕਿਲੋਆਂ 'ਚ ਲਾਏ। ਠੀਕ ਹੈ,
ਸੋਲਾਂ ਲੀਟਰ ਤਾਂ ਇਹਨੇ ਵਧੀਆ ਤਿੰਨ ਚਾਰ ਮਹੀਨੇ ਦੁੱਧ ਦਿੱਤਾ।
ਠੀਕ ਹੈ। ਹੁਣ ਡੈਮ ਕਿੰਨਾ ਬਾਕੀ ਰਹਿ ਗਿਆ ਇਹਦਾ ਸੂਣ ਦਾ?
ਹੁਣ ਇਹਦੇ ਦਿਨ ਤਾਂ ਪੂਰੇ ਨੇ, ਬਸ ਦੋ ਚਾਰ ਦਿਨ ਜਿਹੜੇ ਉੱਤੇ ਲੈ ਜੂਗੀ
ਨਹੀਂ ਪੂਰੇ।
ਠੀਕ ਹੈ, ਠੀਕ ਹੈ।
ਉਹੀ ਆ।
ਚੋਣ ਚ ਬਾਤ ਧਾਰ ਧੂਰ ਦੀ ਪੋਲੀ ਆ?
ਪੂਰੀ ਵਧੀਆ ਪੋਲੀ ਧਾਰ ਆ।
ਠੀਕ ਹੈ, ਤੇ ਟੀਕਾ ਵਗੈਰਾ ਜ਼ਿਆਦਾ ਕੁਛ ਕਿ ਨਹੀਂ ਯਾਦ ਰੱਖਿਆ ਕਿਹੜਾ ਪਰ?
ਨਹੀਂ, ਟੀਕਾ ਨਹੀਂ ਯਾਦ ਵੀਰੇ ਕਿਹੜਾ ਲਾਇਆ ਸੀਗਾ ਡਾਕਟਰ ਨੇ, ਯਾਨੀ ਵਧੀਆ ਟੀਕਾ ਹੀ ਲਾ ਕੇ ਜਾਂਦਾ।
ਠੀਕ ਹੈ,
ਹੁਣ ਤਾਂ ਸਾਰੇ ਟੀਕੇ ਤਕਰੀਬਨ ਵਧੀਆ ਆਉਂਦੇ ਆ।
ਕਹਿਣ ਦਾ ਭਾਵ ਫਿਰ ਮੰਨ ਕੇ ਚਲੋ ਵੀ ਦੁੱਧੋਂ ਛੱਡੀ ਆ, ਫਿਰ ਮੰਨ ਕੇ ਚਲੋ ਵਧੀਆ ਲੰਬਾ ਟਾਈਮ ਦੁੱਧ ਦਿੱਤਾ ਇਹਨੇ।
ਇਹਨੇ ਵੀਰੇ ਅੱਠ ਮਹੀਨਿਆਂ ਵਾਂਗੂ ਦੁੱਧ ਦਿੱਤਾ ਹੈਗਾ।
ਠੀਕ ਹੈ, ਮੰਨ
ਅੱਠਵੇਂ ਮਹੀਨਾ ਵੀ ਆਉਣ ਤੋਂ ਤਾਂ ਯਾਨੀ ਦਸ ਦਿਨ ਪਹਿਲਾਂ ਛੱਡਤੀ ਸੀ ਵੀ ਦੋ ਮਹੀਨੇ ਤਾਂ ਛੱਡੀ ਜਾਵੇ, ਸੱਤ ਸਾਢੇ ਸੱਤ ਮਹੀਨੇ ਚੋਈ ਆ।
ਠੀਕ ਹੈ, ਦੋ ਠੀਕ ਹੈ, ਤੋਰਿਓ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਕੁੰਡੇ ਸਿੰਗ ਦੀ ਰਾਜੀ ਸਮੀ ਪਲੀ ਵੀ, ਤੀਜਾ ਸੂਆ ਝੋਟੀ ਸੂੰਦੀ ਪਈ ਆ, ਲਗਭਗ ਤਿਆਰੀ ਦੇ ਵਿੱਚ ਆ, ਦੋ ਜਾਂ ਤਿੰਨ ਦਿਨ ਹੀ ਕੱਢੂ, ਜ਼ਿਆਦਾ ਸਮਾਂ ਲੈਂਦੀ ਨਹੀਂ ਇਹ। ਸਾਈਜ਼ ਵਗੈਰਾ ਫੁੱਲ ਆ ਤੇ ਬਾਡੀ ਬਣਤਰ ਰਾਜੀ ਸਮੀ ਪਲੀ ਫੁੱਲ ਆ, ਝੋਟੀ ਤੇ ਚਮਕ ਧਮਕ ਵੀ ਪੂਰੀ ਫੁੱਲ ਆ ਗਈ। ਤੀਜਾ ਸੂਆ ਜੈਨੂਅਨ ਸੂ ਰਹੀ ਆ ਹੁਣ ਇਹ, ਤੇ ਟਾਈਮ ਲਗਭਗ ਇਹਦਾ ਨਜ਼ਦੀਕ ਆ ਸੂਣ ਦੇ। ਸੋ ਲੇਵਾ ਵਗੈਰਾ ਦੇਖੀਏ ਨੇੜੇ ਤੋਂ, ਪੂਰਾ ਸੋਹਣਾ ਸਾਫ ਸੁਥਰਾ ਲੇਵਾ। ਸੋ ਲੇਵਾ ਦੇਖੋ ਪੂਰਾ ਨਿਖੜਵਾ, ਚਾਰੇ ਥਣ ਵਿੱਥੀ ਤੇ। ਤੇ ਇਹਦਾ ਬਾਈ ਜੀ ਆਪਾਂ ਭਾਅ ਕੀ ਕਰਦੇ ਆ ਜੀ ਇਹਦਾ?
ਵੀਰੇ ਮੁੱਲ ਤਾਂ ਇਹਦਾ ਇੱਕ ਸੱਠ ਵੀ ਕਰੀ ਜਾਂਦੇ ਆ, ਮੰਨੇ ਇੱਕ ਪਚਵੰਜਾ ਚੋਂ ਮਾਣ ਤਾਣ ਕਰ ਦਿਆਂਗੇ।
ਠੀਕ ਹੈ, ਇੱਕ ਲੱਖ ਪਚਵੰਜਾ ਹਜ਼ਾਰ ਚ ਮਾਨਤਾਨ ਕਰ ਦਾਂਗੇ। ਤੇ ਤੁਹਾਡਾ ਮਨ ਕੀ ਕਹਿੰਦਾ ਐਤਕੀ ਕਿੱਥੇ ਦੁੱਧ ਦੇ ਦੂਗੀ ਇਹ?
ਐਤਕੀ ਦਾ ਸਾਨੂੰ ਮੈਨੂੰ ਇਹ ਅਠਾਰਾਂ ਉੱਨੀ ਦੀ ਕੰਡੀਸ਼ਨ ਲੱਗਦੀ ਆ। ਪਿਛਲੇ ਸਾਲ ਜੇ ਇਹ ਹੌਲੀ ਸੀਗੀ, ਵਜਨ ਨਹੀਂ ਸੀ ਐਡਾ ਝੋਟੀ ਦਾ, ਪਲੀ ਹੋਈ ਨਹੀਂ ਸੀਗੀ।
ਠੀਕ ਹੈ। ਹੁਣ ਕਹਿੰਦੇ ਬਾ ਤੀਜੇ ਸੂਏ ਨੂੰ ਵਜਨ ਵਜੂਦ ਵੀ ਪ੍ਰੋਪਰ ਝੋਟੀ ਤਿਆਰ ਹੋ ਗਈ ਹੈ।
ਹਾਂ, ਝੋਟੀ ਪੂਰੀ ਤਿਆਰ ਹੋਈ ਆ ਤੀਜੇ ਸੂਏ।
ਐਤਕੀ ਅੰਦਾਜ਼ਾ ਜੇ ਫਿਰ ਮੰਨ ਕੇ ਸੋਲਾਂ ਮੰਨ ਕੇ ਲੈ ਲੇ ਬੇਸ਼ੱਕ ਬੰਦਾ।
ਸੋਲਾਂ ਦਾ ਗਰੰਟੀ ਆ।
ਠੀਕ ਹੈ।
ਦੁੱਧ ਅਠਾਰਾਂ ਉੱਨੀ ਦੀ ਇਹਦੀ ਇੱਕ ਉਮੀਦ ਆ ਮੈਨੂੰ ਵੀ ਅਠਾਰਾਂ ਉੱਨੀ ਦਊਗੀ।
ਠੀਕ ਹੈ, ਤੇ ਥਣ ਥੁਣਾ ਓਕੇ ਆ ਜਮਾ, ਕੋਈ ਦੂਰ ਆ ਜੇ?
ਥਣ ਥੂਣ ਓਕੇ ਆ ਵੀਰੇ।
ਠੀਕ ਆ, ਬੰਨ ਦੋ। ਸੋ ਵੀਰੋ, ਇੱਕ ਲੱਖ ਪਚਵੰਜਾ ਹਜ਼ਾਰ ਚੋਂ ਮਾੜਾ ਮੋਟਾ ਮੌਕੇ ਤੇ ਮਾਨਤਾਨ ਹੋਊ। ਤੀਜਾ ਸੂਆ ਸੂੰਦੀ ਆ। ਪਿੱਠ ਪੁੜੇ ਦੀ ਬਣਤਰ, ਮੰਜਾ ਰਹਿੰਦਾ ਝੋਟੀ ਦੇ ਉੱਪਰ, ਰਾਜੀ ਸਮੀ ਬੜੀ ਫੁੱਲ ਆ, ਕੁੰਡਾ ਸਿੰਗ ਆ। ਦੂਜੇ ਸੂਏ ਦੁੱਧ ਮਾਲਕਾਂ ਦਾ ਘਰ ਪੀਤਾ ਵਾ, ਹੁਣ ਤੀਜੇ ਨੂੰ ਰੈਡੀ ਆ। ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਚਾਰੇ ਥਣ ਵਿੱਥੀ ਤੇ। ਪਿੰਡ ਸੀਲੋਆਣਾ, ਜ਼ਿਲ੍ਹਾ ਲੁਧਿਆਣਾ, ਰਾਏਕੋਟ ਤੋਂ ਤਿੰਨ ਚਾਰ ਕਿਲੋਮੀਟਰ ਦੇ ਘੇਰੇ ਦੇ ਵਿੱਚ ਆ ਗਿਆ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।